ਆਹ ਦੇਖ ਲਓ ਕਿੰਨਾ ਸੋਹਣਾ ਪਿੰਡ ਆ ਕੋਈ ਇਹ, ਮੈਨੂੰ ਨਾਂ ਤਾਂ ਇਹਦਾ ਪਤਾ ਨਹੀਂ, ਮੈਂ ਆ ਰਿਹਾ ਸੀਗਾ ਤੇ ਸਰੀ ਦੇ ਕੋਲੇ ਹੀ ਆ, ਪਿੰਡ ਆ ਕੋਈ ਇਹ। ਵੇਖ ਲਓ ਕੈਨੇਡਾ ਦਾ ਪਿੰਡ ਕਿੱਡਾ ਸੋਹਣਾ, ਕਿੰਨਾ ਸਕੂਨ ਜਿਹਾ ਇੱਥੇ, ਕਿੰਨਾ ਮਜ਼ਾ ਆਉਂਦਾ ਹੋਊ ਰਹਿਣ ਦਾ। ਹਾਂ, ਆਹ ਦੇਖੋ, ਇਹ ਆ ਕੈਨੇਡਾ ਦਾ ਪਿੰਡ। ਇਹਦਾ ਨਾਂ ਵੀ ਕਿਤੇ ਨਾ ਕਿਤੇ ਆ ਹੀ ਜਾਣਾ, ਕੋਈ ਨਾ ਕੋਈ ਹੋਊਗਾ। ਪਰ ਇੱਧਰ ਨਾਲ ਨਿਊ ਵੈਸਟ ਆ, ਇੱਧਰਲੇ ਪਾਸੇ ਸਰੀ ਆ, ਯਾਨੀ ਕਿ ਲੈਫਟ ਸਾਈਡ ਤੇ ਨਿਊ ਵੈਸਟ ਆ ਤੇ ਰਾਈਟ ਸਾਈਡ ਤੇ ਸਰੀ ਆ। ਬਹੁਤ ਸੋਹਣਾ ਪਿੰਡ ਆ। ਕਿਸੇ ਦਿਨ ਮੈਂ ਵਲੌਗ ਬਣਾਉਂਗਾ ਨਾ ਕੈਨੇਡਾ ਦੇ ਪਿੰਡ ਦਾ ਕਿਸੇ ਦਾ, ਫਿਰ ਕੇ ਮੈਂ ਵਲੌਗ ਬਣਾਉਂਗਾ, ਫਿਰ ਤੁਹਾਨੂੰ ਦਿਖਾਉਂਗਾ। ਇਸੇ ਪਿੰਡ ਦਾ ਹੀ ਆਉਂਗਾ ਕਿਸੇ ਦਿਨ ਬਣਾਉਣ ਛੁੱਟੀ ਵਾਲੇ ਦਿਨ। ਇਹਨਾਂ ਦੇ ਪਿੰਡ ਵੀ ਜਿਹੜੇ ਹੈਗੇ ਆ ਆਪਣੇ ਚੰਡੀਗੜ੍ਹ ਨੂੰ ਪਿੱਛੇ ਛੱਡਦੇ ਆ, ਕਹਿਣ ਨੂੰ ਹੀ ਪਿੰਡ ਆ। ਇਹਨਾਂ ਦੇ ਪਿੰਡਾਂ 'ਚ ਜ਼ਿਆਦਾਤਰ ਗੋਰੇ ਰਹਿੰਦੇ ਆ, ਆਪਣੇ ਜਿਹੜੇ ਪੰਜਾਬੀ ਆ ਉਹ ਸ਼ਹਿਰਾਂ 'ਚ ਰਹਿੰਦੇ ਆ, ਜਿੱਦਾਂ ਸਰੀ ਹੋ ਗਿਆ ਜਾਂ ਵੈਨਕੂਵਰ। ਜਿਹੜੇ ਪਿੰਡਾਂ ਪੁੰਡਾਂ 'ਚ ਜ਼ਿਆਦਾ ਗੋਰੇ ਹੀ ਰਹਿੰਦੇ ਆ। ਜਿਹੜੇ ਬਾਹਰੋਂ ਆਏ ਹੋਏ ਆ, ਜਿੱਦਾਂ ਚਾਈਨਾ ਚੂਨਾ ਵਾਲੇ, ਪੰਜਾਬ ਵਾਲੇ ਜਾਂ ਹੋਰ ਇੱਧਰਲੇ ਉੱਧਰਲੇ, ਉਹ ਰਹਿੰਦੇ ਸ਼ਹਿਰਾਂ 'ਚ, ਪ੍ਰੈਫਰ ਕਰਦੇ ਆ। ਗੋਰੇ ਤੇ ਮਤਲਬ ਪੀਸਫੁਲ ਜਿਹੀ ਜਗ੍ਹਾ ਤੇ ਰਹਿਣਾ ਪਸੰਦ ਕਰਦੇ ਆ, ਜਿੱਥੇ ਸ਼ਾਂਤੀ ਜਿਹੀ ਹੋਵੇ, ਸ਼ੋਰ ਸ਼ਰਾਬਾ ਨਾ ਹੋਵੇ, ਹਨਾ। ਤੇ ਗੋਰੇ ਦਾ ਮਤਲਬ ਆਪਣੇ ਵਾਂਗੂ ਨਹੀਂ ਹੈਗਾ ਵੀ ਸ਼ਹਿਰ 'ਚ ਦੇ ਵਿੱਚ ਭੀੜ ਭੜੱਕੇ ਦੇ ਰੌਣਕ ਰੋਲਾ ਜਿਹਾ ਨਹੀਂ ਇੰਨਾ ਭਾਲਦੇ ਇਹ। ਇਹਨਾਂ ਨੂੰ ਐਂ ਜੇ ਹੁੰਦਾ ਵੀ ਸ਼ਾਂਤੀ ਜਿਹੀ ਵਾਲੀ ਵਧੀਆ ਜਿਹੀ ਲਾਈਫ ਹੋਵੇ। ਇੱਧਰ ਗਰਾਊਂਡ ਆ, ਦੇਖ ਲਓ ਕਿੱਡਾ ਸੋਹਣਾ। ਕਹਿਣ ਨੂੰ ਕਹਿ ਦੇਣਾ ਪਿੰਡ ਆ ਤੇ ਗਰਾਊਂਡ ਦੇਖ ਲਓ।
ਕੈਨੇਡਾ ਦੀ ਜਿਹੜੀ ਆਪਣੀ ਪਾਪੂਲੇਸ਼ਨ ਆ, ਉਹ ਤਾਂ ਬਹੁਤ ਥੋੜ੍ਹੀ ਆ। ਉਹਦੇ ਹਿਸਾਬ ਨਾਲ ਤਾਂ ਇੱਥੇ ਇਹਨਾਂ ਦੀਆਂ ਸੜਕਾਂ ਆਹ ਠੀਕ ਨੇ, ਟ੍ਰੈਫਿਕ ਹੋਣੀ ਨਹੀਂ। ਇਹ ਤਾਂ ਹੁਣ ਜਦੋਂ ਬਾਹਰੋਂ ਜਨਤਾ ਜ਼ਿਆਦਾ ਆ ਗਈ ਤਾਂ ਫੇਰ ਜਾ ਕੇ ਹੁਣ ਜਾਮ ਹੋਣ ਲੱਗ ਗਿਆ। ਦੇਖੋ ਲੋਕੀ ਐ ਗੋਰੇ ਗਾਲਾਂ ਵੀ ਕੱਢਦੇ ਟਰੂਡੋ ਨੂੰ। ਮਗਰਲੇ ਬੰਨੇ ਦੇਖ ਲਓ ਕੀ ਲਿਖਿਆ, FCK Trudeau. ਜੇ ਸ਼ਹਿਰ ਹੁੰਦੇ ਨਾ, ਥਾਂ ਥਾਂ ਤੇ ਬੋਰਡ ਲੱਗੇ ਹੋਣੇ ਸੀ ਪੰਜਾਬੀ ਰੀਅਲਟਰਾਂ ਦੇ। ਇੱਥੇ ਕੋਈ ਨਹੀਂ ਹੈਗਾ ਪਿੰਡ ਕਰਕੇ। ਪੰਜਾਬੀਆਂ ਦੇ ਲੱਗੇ ਹੁੰਦੇ ਵੀ ਘਰ ਵੇਚ ਲਓ ਤੇ ਘਰ ਖਰੀਦ ਲਓ, ਪ੍ਰਾਪਰਟੀ ਡੀਲਰਾਂ ਦੇ। ਇੱਥੇ ਹੈ ਨਹੀਂ ਕੋਈ, ਦੇਖ ਲਓ। ਅੱਗੇ ਜੇ ਮੁੜਨਾ ਕੋਕਿਟਲਮ ਨੂੰ ਤੇ ਸਰੀ ਨੂੰ। ਭਾਵੇਂ ਪਿੰਡ ਹੀ ਆ, ਮੈਕਡੋਨਲਡ ਹੈਗਾ ਇੱਥੇ ਵੀ। ਹਾਂ, ਕਿਸੇ ਦਿਨ ਵਲੌਗ ਬਣਾਉਣੇ ਆ ਹਨਾ ਮੈਂ ਪਿੰਡ ਦਾ ਕਿਸੇ ਦਾ ਨਾ, ਹੋਰ ਦਾ ਸਰਚ ਮਾਰ ਕੇ ਛੁੱਟੀ ਵਾਲੇ ਦਿਨ ਜਾ ਕੇ ਪਿੰਡ ਦਾ ਵਲੌਗ ਬਣਾ ਕੇ ਲਿਆਉਂ। ਤੁਸੀਂ ਦੱਸੋ ਕਿੱਦਾਂ ਬਣਾਈਏ ਪਿੰਡ ਦਾ, ਫਿਰ ਵਲੌਗ ਬਣਾਈਏ ਪਿੰਡਾਂ ਦੇ ਕੈਨੇਡਾ ਦੇ। ਮੇਰੇ ਕੋਲ ਟਾਈਮ ਨਹੀਂ ਹੁੰਦਾ, ਛੁੱਟੀ ਨਹੀਂ ਹੁੰਦੀ। ਚਲੋ ਜਦੋਂ ਟਾਈਮ ਹੋਇਆ ਨਾ, ਫਿਰ ਮੈਂ ਬਣਾ ਕੇ ਤੇ ਫਿਰ ਪਾਇਆ ਕਰੂੰ। ਤੁਸੀਂ ਬਸ ਦੇਖਿਆ ਕਰੋ, ਫਿਰ ਹੀ ਮੈਨੂੰ ਐ ਜੇ ਹੌਸਲਾ ਜੇ ਹੋਊ ਵੀ ਬਣਾਈਏ।
ਆਹ ਦੇਖ ਲਓ, ਇੱਧਰ ਲੱਕੜਾਂ ਲੁੱਕੜਾਂ ਦਾ ਕੋਈ ਫੈਕਟਰੀ ਆ, ਜਿਹੜਾ ਲੰਬਰ ਲੁੰਬਰ ਬਣਦਾ ਸਾਹਿਬ ਆ, ਤੇ ਕਿੰਨੀਆਂ ਲੱਕੜਾਂ ਪਈਆਂ।